ਤੇ ਇੱਥੇ ਤਾਂ ਫਿਰ ਦੋ ਨੇ, ਔਰਤ ਨੂੰ ਪਿਤਾ ਤਾਂ ਕਹਿ ਨਹੀਂ ਸਕਦੇ, ਦੇਵੀ ਨੂੰ ਪਿਤਾ ਤਾਂ ਕਹਿ ਨਹੀਂ ਸਕਦੇ, ਫਿਰ ਇਹ ਨਹੀਂ ਹੋ ਸਕਦੀ। ਇਹਦਾ ਮਤਲਬ ਉਹ ਤਾਂ ਹੈ ਉਹ ਨਹੀਂ ਨਾ ਪੱਥਰ ਦੀ, ਤਾਂ ਉਹ ਤਾਂ ਹੋ ਹੀ ਨਹੀਂ ਨਾ ਸਕਦੀ। ਅਸਲ ਦੇ ਵਿੱਚ ਇਹ ਚੰਡੀ ਦੀਆਂ ਵਾਰਾਂ ਲਿਖ ਕੇ ਇਹ ਸਾਬਤ ਕੀਤਾ ਵੀ ਜਿਹੜੀ ਤੁਹਾਡੀ ਚੰਡੀ ਉਹ ਤਾਂ ਹੋ ਹੀ ਨਹੀਂ ਸਕਦੀ। ਇਹ ਜਿਹਾ ਸਬੂਤ ਆਦਿ Guru Granth Sahib ਚੋਂ ਕਿਤੇ ਨਹੀਂ ਮਿਲਦਾ ਤੁਹਾਨੂੰ। ਇਹ ਉਹਨਾਂ ਦਾ ਮੁੱਦਾ ਹੀ ਖਤਮ ਕਰਤਾ, ਪੱਥਰ ਪੂਜ ਦਾ ਮੁੱਦਾ ਹੀ ਖਤਮ ਹੁੰਦਾ। ਜੇ Dasam Granth ਨੂੰ ਅਸੀਂ ਵਿਚਾਰਦੇ ਹਾਂ, Dasam Granth ਨੂੰ ਪੜ੍ਹਦੇ ਹਾਂ, ਪੱਥਰ ਪੂਜ ਵਾਲਾ ਮੁੱਦਾ ਖਤਮ। ਇੰਨਾ ਕੁਛ ਇਹਦੇ ਚ ਲਿਖਿਆ ਹੋਇਆ, ਹਿੰਦੂ ਮਤ ਦਾ ਰਹਿੰਦਾ ਹੀ ਕੱਖ ਨਹੀਂ। ਆਦਿ Guru Granth Sahib ਤੋਂ ਕੋਈ ਪਰੇਸ਼ਾਨ ਨਹੀਂ ਸੀ ਹੋਏ ਹਿੰਦੂ। ਆਦਿ ਗ੍ਰੰਥ ਕਰਕੇ ਤਾਂ ਪਹਾੜੀਏ ਰਾਜੇ ਸੇਵਕ ਸੀਗੇ, ਛੇਵੇਂ ਪਾਤਸ਼ਾਹ ਨੂੰ ਲੈ ਗਏ ਉੱਥੇ ਕੀਰਤਪੁਰ ਵੀ ਆਓ ਅਸੀਂ ਤੁਹਾਨੂੰ, ਤੁਸੀਂ ਇਹ ਮੁਸਲਮਾਨਾਂ ਦੇ ਏਰੀਏ 'ਚ ਨਾ ਰਹੋ, ਇੱਥੇ ਕਲੇਸ਼ ਪੈਂਦਾ ਤੁਹਾਡਾ, ਤੁਸੀਂ ਹਿੰਦੂ ਹੋ, ਹਿੰਦੂਆਂ ਦੇ ਏਰੀਏ 'ਚ ਰਹੋ। ਉਹ ਤਾਂ ਹਿੰਦੂ ਹੀ ਮੰਨਦੇ ਸੀ, ਉਹ ਆਪਣਾ Guru ਹੀ ਮੰਨਦੇ ਸੀ। ਉਹ ਕਹਿੰਦੇ ਸਾਡੇ ਹੀ ਗ੍ਰੰਥ ਨੇ, ਵੇਦ ਦੀ ਉਹ ਗੱਲ ਕਰਦੇ ਨੇ, ਹਰੀ ਪ੍ਰਭੂ ਸ਼ਿਆਮ ਸੁੰਦਰ ਸਭ ਗੱਲਾਂ ਉਹ ਹਿੰਦੂਆਂ ਦੇ ਗ੍ਰੰਥ ਵਾਲੇ ਨੇ, ਸਭ ਕੋ ਆਦਿ Guru Granth Sahib ਦੇ ਵਿੱਚ ਲਫ਼ਜ਼
ਰਾਮ
ਮਾਧੋ, ਗੋਬਿੰਦ, ਗੋਪਾਲ, ਦਮੋਦਰ, ਸਭ ਉਹੀ ਸ਼ਬਦ ਨੇ।
ਹੂੰ ਰਾਮ ਕ੍ਰਿਸ਼ਨ।
ਉਹਨਾਂ ਨੂੰ ਕੋਈ ਅਲਰਜੀ ਨਹੀਂ ਸੀ। ਉਹ ਕਹਿੰਦੇ ਸਾਡਾ ਹੀ ਹੈ ਸਭ ਕੁਝ, ਕੁਝ ਵੀ ਵੱਖਰਾ ਨਹੀਂ ਹੈ। ਵੱਖਰੀ ਕੇਵਲ ਪੱਥਰ ਪੂਜਾ ਸੀ। ਜਦੋਂ ਨੌਵੇਂ ਪਾਤਸ਼ਾਹ ਨੂੰ ਉਹਨਾਂ ਨੇ ਸ਼ਹੀਦ ਕਰਵਾ ਦਿੱਤਾ, ਔਰ ਪਿੱਛੋਂ ਪਹਿਲਾਂ ਕਹਿੰਦੇ ਸੀ ਅਸੀਂ ਸਾਰੇ ਹਿੰਦੂ ਸਿੱਖ ਹੋ ਜਾਵਾਂਗੇ, ਬਾਅਦ ਚ ਗਏ ਮੁੱਕਰ। ਉਹ ਤੋਂ ਬਾਅਦ ਦਸਮ ਪਾਤਸ਼ਾਹ ਨੇ ਬੀੜਾ ਚੁੱਕਿਆ ਵੀ ਇਹਨਾਂ ਦਾ ਸਾਰਾ ਮੁੱਦਾ ਹੀ ਖਤਮ ਕਰੋ, ਹਿੰਦੂ ਧਰਮ ਖਤਮ ਕਿਵੇਂ ਕਰਨਾ। ਉਹਨਾਂ ਨੇ ਆ ਦੂਜਾ ਕੁਝ ਲਿਖਿਆ, Gurbani ਨਹੀਂ ਲਿਖੀ, ਬਥੇਰੀ ਲਿਖੀ ਪਈ ਸੀ। ਉਹ ਕਹਿੰਦੇ ਬਥੇਰਾ ਕੁਝ ਲਿਖਿਆ ਪਿਆ ਇੱਧਰ, ਆ ਦੂਜਾ ਮੁੱਦਾ ਚੱਕੋ। ਕਿਰਪਾ ਰਾਮ ਸੀ, ਆਪੇ ਬ੍ਰਾਹਮਣ ਸੀ। ਕਿਰਪਾ ਰਾਮ ਨੇ ਕਿਹਾ ਵੀ ਤੁਸੀਂ ਆਹ ਪਾਸਾ ਲਿਖੋ, ਇਹਦਾ ਮੁੱਦਾ ਹੀ ਕਿਰਪਾ ਰਾਮ ਤਾਂ ਸਿੱਖ ਬਣ ਗਿਆ। ਵੀ ਇਹਨਾਂ ਦੀ ਪੱਥਰ ਪੂਜਾ ਦਾ ਜਿਹੜਾ ਹੈ ਭਰਮ, ਇਹ ਸਾਰਾ ਹੀ ਕੱਟੀਏ ਆਪਾਂ। ਉਹਨਾਂ ਨੇ ਪੱਖ ਦੂਆ ਲਿਆ, ਜਿਵੇਂ ਸ੍ਰਿਸ਼ਟੀ ਸਾਜੀ ਉਹ ਕਹਿੰਦੇ ਨੇ, ਭਾਵੇਂ ਆਦਿ Guru Granth Sahib ਚ ਵੀ ਹੈ ਸਾਚੇ ਤੇ ਪਵਨਾ ਪਿਆ ਪਵਨਾ ਤੇ ਜਲ ਹੋਏ, ਪਰ ਉਹਨਾਂ ਦਾ ਨਹੀਂ ਕੱਟ ਰਹੇ ਉਸ ਤਰੀਕੇ ਨਾਲ। ਤਬਲੇ ਉੱਪਰ ਕੇਤਾ ਭਾਰ ਕਹਿ ਦਿੱਤਾ, ਉਹਦੇ ਨਾਲ ਕੋਈ ਨਹੀਂ ਫਰਕ ਪੈਂਦਾ ਹੈ ਉਹਨਾਂ ਨੂੰ। ਇਹਨਾਂ ਨੇ ਜਿਹੜਾ ਕੁਝ ਕਿਹਾ ਉਹ ਇਸ ਤਰੀਕੇ ਨਾਲ ਕਿਹਾ ਜਿਹੜਾ ਉਹਨਾਂ ਨੂੰ ਬਰਦਾਸ਼ਤ ਨਹੀਂ ਹੋ ਸਕਿਆ। ਕਾਹੇ ਕੋ ਪਾਹਨ ਪੂਜਤ ਹੈ ਪਸ਼ੂ, ਪਾਹਨ ਮੈਂ ਪਰਮੇਸ਼ਰ ਨਾ। ਰਾਜੇ ਨੂੰ ਪਸ਼ੂ ਕਹਿ ਦਿੱਤਾ, ਕਹਿ ਕੌਣ ਰਿਹਾ?
ਇੱਕ ਬਹੁਤ ਨੀਵੀਂ ਜਾਤ ਦਾ ਨਿਹੰਗ ਸਿੰਘ ਕਹਿ ਰਿਹਾ, ਸਿੰਘ ਸਜਿਆ ਹੋਇਆ ਨੀਵੀਂ ਜਾਤ ਦਾ, ਜਿਹੜਾ ਕਿ ਰਾਜੇ ਦੇ ਮੂਹਰੇ ਸਿਰ ਨਹੀਂ ਚੱਕ ਸਕਦਾ ਜਿੰਨਾ ਚਿਰ ਰਾਜਾ ਲੰਘ ਨਾ ਜਾਵੇ। ਰਾਜੇ ਜਦੋਂ ਆਉਂਦੇ ਹੁੰਦੇ ਨਾ ਨਿਕਲ ਕੇ ਕਿਲੇ ਚੋਂ, ਜਿਹੜੀ ਪਰਜਾ ਹੁੰਦੀ ਸੀ, ਪਟਿਆਲੇ ਦੇ ਲੋਕ ਦੱਸਦੇ ਸੀ ਜਿਨ੍ਹਾਂ ਦੀਆਂ ਬਾਹਰ ਦੁਕਾਨਾਂ ਨੇ, ਪੰਜਾਹ ਸਾਲ ਪਹਿਲਾਂ ਗੱਲ ਹੋਈ ਸਾਡੀ, ਉਹ ਕਹਿੰਦੇ ਥੋੜਾ ਚਿਰ ਹੋਇਆ ਸੀ ਜਦ ਪੈਪਸੂ ਟੁੱਟੇ ਨੂੰ, ਕਹਿੰਦੇ ਜਿੰਨਾ ਚਿਰ ਰਾਜਾ ਲੰਘ ਨਹੀਂ ਸੀ ਜਾਂਦਾ ਓਨਾ ਚਿਰ ਅਸੀਂ ਗਰਦਨ ਥੱਲੇ ਹੀ ਰੱਖਦੇ ਸੀ। ਕੋਈ ਰਾਜੇ ਦਾ ਮੂੰਹ ਕਿਸੇ ਬੰਦੇ ਨੇ ਕਦੇ ਹੀ ਦੇਖਿਆ ਸੀ, ਸਾਹਮਣੇ ਨਹੀਂ ਸੀ ਝਾਕਦੇ, ਉਹ ਕਹੂ ਮੇਰੇ ਸਾਹਮਣੇ ਝਾਕਦੇ ਨੇ, ਫਲਾਨਾ ਮੇਰੇ ਵੱਲ ਝਾਕਦਾ ਸੀ। ਯਾਨੀ ਸਾਨੂੰ ਰਾਜੇ ਵੱਲ ਝਾਕਣ ਦੀ ਇਜਾਜ਼ਤ ਨਹੀਂ ਸੀ, ਇੰਨੀ ਦਹਿਸ਼ਤ ਸੀ, ਇੰਨਾ ਦਬਾਅ 'ਚ ਰੱਖੇ ਹੋਏ ਤੇ ਲੋਕ ਰਾਜਿਆਂ ਨੇ। ਜਿਹੜਾ ਰਾਜਾ ਇਹਨਾਂ ਦਬਾਅ 'ਚ ਰੱਖਦਾ ਹੋਵੇ ਉਹਨੂੰ ਕੋਈ ਕਹਿ ਦੇਵੇ ਕਾਹੇ ਕੋ ਪਾਹਨ ਪੂਜਤਾ ਪਸ਼ੂ ਪਾਹਨ ਮੈਂ ਪਰਮੇਸ਼ਰ ਨਹੀਂ, ਔਰ ਉਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਹੇ, ਉਹਨੂੰ ਬਰਦਾਸ਼ਤ ਕਿਵੇਂ ਹੋਊ? ਇਹ ਕਾਰਨ ਸੀ ਬਾਈ ਧਾਰੀਆਂ ਨਾਲ ਕਲੇਸ਼ ਪੈਣ ਦੇ। ਮਾਤਾ ਗੁਜਰੀ ਹਟਾਉਂਦੀ ਸੀ, ਰਾਜੇ ਵੀ ਕਹਿੰਦੇ ਵੀ ਇਹ ਨਾ ਕਰੋ, ਇਹ ਰਾਹ ਨਾ ਫੜੋ, ਇਹ ਰਾਹ ਖਤਰਨਾਕ ਹੈ, ਇਹਦੇ ਨਤੀਜੇ ਬਹੁਤ ਭੈੜੇ ਨਿਕਲਣਗੇ। ਮਾਤਾ ਗੁਜਰੀ ਤਾਂ ਹੀ ਹਟਾਉਂਦੀ ਰਹੀ ਹੈ। ਦਸਮ ਪਾਤਸ਼ਾਹ ਨੂੰ ਇਤਿਹਾਸ ਪੜ੍ਹ ਕੇ ਦੇਖ ਲਓ, ਵਿੱਚੋਂ ਗੱਲਾਂ ਕੁਝ ਹੋਰ ਸੀਆਂ, ਹਿਸਟਰੀ 'ਚੋਂ ਆਉਂਦੀਆਂ ਨਹੀਂ ਹੁੰਦੀਆਂ ਸਾਰੀਆਂ ਗੱਲਾਂ, ਪਰ ਜਿਹੜੇ ਨਾਲ ਸੀ ਉਹਨਾਂ ਨੂੰ ਪਤਾ ਸੀ। ਰਣਜੀਤ ਨਗਾਰਾ ਬਣਾਓ ਜਾਂ ਬਣਾਇਆ, ਜਦੋਂ ਮਾਤਾ ਜੀ ਨੇ ਕਿਹਾ, ਉਹਨਾਂ ਨੇ ਮਾਤਾ ਜੀ ਨੂੰ ਕਿਹਾ ਵੀ ਇਹ ਗੱਲ ਗਲਤ ਹੈ, ਕਿਸੇ ਦੇ ਨਗਾਰਾ ਇਹਨਾਂ ਨੇ ਕੀ ਕਰਨਾ ਨਗਾਰਾ ਬਣਾ ਕੇ, ਇਹਦਾ ਮਤਲਬ ਹੈ ਰਾਜ ਕਰਨਾ ਚਾਹੁੰਦੇ ਨੇ ਇਹ, ਇਹਦਾ ਮਤਲਬ ਸਾਡੇ ਤੇ ਹਮਲਾਵਰ ਹੋਣਗੇ ਹੁਣੇ। ਉਹਨਾਂ ਨੇ ਗਾਹਾਂ ਅੱਗੇ ਵੀ ਖਬਰ ਪਹੁੰਚਾਈ ਦਿੱਲੀ ਦਰਬਾਰ 'ਚ ਵੀ ਕੱਲ੍ਹ ਨੂੰ ਇਹਨੇ ਜੇ ਸਾਡੇ ਤੇ ਕਬਜ਼ਾ ਕਰ ਲਿਆ, ਅਸੀਂ ਤਾਂ ਤੋਂ ਫਿਰ ਕਬਜ਼ਾ ਕਰ ਸਕਦਾ ਸਾਡੇ ਤੇ, ਤੁਹਾਡੇ ਨਾਲ ਵੀ ਲੜ ਸਕਦਾ ਸਾਨੂੰ ਜਿੱਤ ਕੇ। ਪਰ ਉਹਨਾਂ ਨੇ ਮੰਨਿਆ ਨਹੀਂ, ਬਹੁਤ ਧਿਆਨ ਨਹੀਂ ਦਿੱਤਾ, ਜ਼ਿਆਦਾ ਨਹੀਂ ਧਿਆਨ ਦਿੱਤਾ। ਉਹਨਾਂ ਨੂੰ ਪਤਾ ਸੀ ਵੀ ਇਹ ਇਹਨਾਂ ਨੇ ਰਾਜ ਨਹੀਂ ਕਰਨਾ, ਨਾਲੇ ਇਹ ਕਰਨਾ ਵੀ ਉਹਨਾਂ ਨੂੰ ਕੀ ਫਰਕ ਪੈਂਦਾ ਸੀ, ਇਹ ਰਿਆਸਤਾਂ ਹਿੰਦੂਆਂ ਦੀਆਂ ਹੀ ਨੇ। ਪੱਥਰ ਦੇ ਖਿਲਾਫ ਲਿਖਣ ਕਰਕੇ ਮੁਸਲਮਾਨ ਜ਼ਿਆਦਾ ਖੁਸ਼ ਸੀਗੇ। ਉਹ ਪੱਥਰ ਪੂਜ ਨਹੀਂ ਨਾ ਹਨ ਮੁਸਲਮਾਨ, ਉਹ ਜ਼ਿਆਦਾ ਖੁਸ਼ ਇਸ ਕਰਕੇ ਸੀ ਵੀ ਸਿੱਧਾ ਅਟੈਕ ਪੱਥਰ ਪੂਜਾ ਤੇ ਕਰਦੇ ਨੇ, ਮੂਰਤੀ ਪੂਜਾ ਤੇ ਕਰਦੇ ਨੇ, ਉਹ ਖੁਸ਼ ਸੀਗੇ।
ਉਹ ਜ਼ਿਆਦਾ ਕਲੇਸ਼ ਇਸ ਮਤ ਜਿਹੜਾ Dasam Granth ਹੈ ਇਹਦੇ ਕਰਕੇ ਪਿਆ। ਕਹਿਣ ਦਾ ਮਤਲਬ ਇਹ ਹੈ, ਅੱਜ ਆਰ ਐਸ ਐਸ ਚਾਹੁੰਦੀ ਹੈ ਜੇ Dasam Granth ਤੇ ਮੁੱਕਰ ਜਾਣ ਇਹ, ਫਿਰ ਸਾਨੂੰ ਕੋਈ ਖਤਰਾ ਨਹੀਂ, ਫਿਰ ਇਹਨਾਂ ਨਾਲ ਮੇਲ ਹੋ ਸਕਦਾ। ਇਸ ਗੱਲ ਨੂੰ ਕੌਣ ਸਮਝੇ? ਮੋਸਟਲੀ ਜਿਹੜੇ ਆਦਮੀ ਰੌਲਾ ਪਾਉਂਦੇ ਨੇ Dasam Granth ਦੇ ਖਿਲਾਫ, ਜਾਂ ਤਾਂ ਪਾਗਲ ਨੇ, ਅਗਿਆਨੀ ਨੇ, ਜਾਂ ਫਿਰ ਉਹਨਾਂ ਦੇ ਏਜੰਟ ਨੇ। ਇਹ ਸਾਬਤ ਹੋ ਜਾਣੀ ਹੈ ਗੱਲ ਸਾਰੀ, ਉਹ ਸਾਬਤ ਹੋ ਜਾਣੀ ਹੈ, ਕੋਈ ਸ਼ੰਕਾ ਨਹੀਂ ਹੈ। ਉਹਨਾਂ ਨੂੰ ਗਿਆਨ ਨਹੀਂ, ਸਾਨੂੰ ਪਤਾ ਇਸ ਗੱਲ ਦਾ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ, ਤਾਂ ਉਹਨਾਂ ਨੂੰ ਭੁਲੇਖਾ ਹੈ। ਹਾਂ, ਜਿਹੜਾ ਕਾਲਾ ਅਫਗਾਨਾ ਉਹ ਜ਼ਰੂਰ ਏਜੰਟ ਸੀ, ਉਸ ਗੱਲ ਦਾ ਸਾਨੂੰ ਪਤਾ ਲੱਗ ਗਿਆ। ਪਹਿਲਾਂ ਸਾਨੂੰ ਸ਼ੱਕ ਸੀ, ਪਹਿਲਾਂ ਸ਼ੱਕ ਸੀ, ਹੁਣ ਤੱਕ ਪਤਾ। ਹੁਣ ਤਾਂ ਉਹਦੀਆਂ ਵੈਬਸਾਈਟਾਂ ਕੌਣ ਚਲਾਉਂਦਾ, ਕਿੰਨੀਆਂ ਚੱਲਦੀਆਂ ਨੇ, ਪੈਸਾ ਕਿੱਥੋਂ ਆਉਂਦਾ, ਹੁਣ ਤਾਂ ਉਹ ਆਪੇ ਜਵਾਬ ਦੇ ਦੇਣ। ਹੁਣ ਸ਼ਾਇਦ ਇਹਨਾਂ ਨੂੰ ਵੀ ਪਤਾ, ਜਿਹੜੇ ਉਹਦੇ ਜ਼ਿਆਦਾ ਸਕੇ ਸੀ ਨਾ ਬਣਦੇ, ਜਿਨ੍ਹਾਂ ਨੇ ਕਾਲਾ ਖਜ਼ਾਨਾ ਜ਼ਿਆਦਾ ਚੱਕਿਆ, ਸ਼ਾਇਦ ਉਹਨਾਂ ਨੂੰ ਵੀ ਪਤਾ ਲੱਗ ਗਿਆ, ਉਹਦਾ ਤਾਂ ਹੀ ਨਾਂ ਲੈਂਦੇ। ਹੁਣ ਹੁਣ ਕੀ ਨਿਕਲੂਗਾ ਇਹਦੇ ਚੋਂ, Dasam Granth ਚੋਂ, Chandi Dee Vaar ਚੋਂ, ਇਹ ਆਪਾਂ ਦੇਖਦੇ ਹਾਂ। ਹਾਂਜੀ,
ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ।
ਇੱਕ ਓੰਕਾਰ, ਦੇਖੋ ਇੱਕ ਓੰਕਾਰ ਤੇ ਗੱਲ ਸ਼ੁਰੂ ਹੋਈ ਹੈ। ਪਹਿਲੀ ਤਾਂ ਗੱਲ ਹੈ, ਜੇ ਪੰਡਤ ਲਿਖਦਾ ਤਾਂ ਇੱਕ ਓੰਕਾਰ ਨਹੀਂ ਲਿਖਦਾ ਇਹ ਗੱਲ। ਇੱਕ ਓੰਕਾਰ ਤੋਂ ਜੇ ਗੱਲ ਸ਼ੁਰੂ ਹੁੰਦੀ ਹੈ ਤਾਂ ਇਹਦਾ ਮਤਲਬ ਆਦਿ Guru Granth Sahib ਦੀ ਜਿਹੜੀ ਵਿਚਾਰਧਾਰਾ ਹੈ ਉਹਦੇ ਅਨੁਸਾਰ ਗੱਲ ਸ਼ੁਰੂ ਹੋਈ ਹੈ। ਜਦੋਂ ਚੰਡੀ ਚਰਿੱਤਰ ਲਿਖਿਆ ਉਦੋਂ ਇੱਕ ਓੰਕਾਰ ਨਹੀਂ ਲਿਖਦੇ ਉਹ।